ਮੈਂ ਫ੍ਰੀ ਬੈਠਾ ਇੱਥੇ।
ਤੂੰ ਵੇਖੀ ਤਾਂ ਸਹੀ, ਪਤਾ ਲੱਗ ਜਾਸੀ ਤੈਨੂੰ।
ਵੇਖੀ ਤਾਂ ਸਹੀ।
ਉਹ ਪੱਕਾ ਆਵੇ ਦਾ, ਪੱਕਾ ਆਵੇ ਦਾ ਹੀ। ਉਹ ਤੇਰੀ ਬੁੜੀ ਫਸਾਈ ਬੰਦਾ ਈ।
ਮੇਰੇ ਸਾਲੇ ਥਪੇੜਾ ਮਾਰਨਾ ਮੈਂ ਤੇਰੇ।
ਤੂੰ ਸਵੇਰੇ ਪਹਿਰਾ ਲਾ ਨਾ, ਤੈਨੂੰ ਪਤਾ ਲੱਗ ਜਾਸੀ।
ਚੱਲ ਕੋਈ ਨਾ, ਕੱਲ ਇਹ ਵੀ ਤੇਰਾ ਵਹਿਮ ਮੈਂ ਕੱਢਣਾ। ਕੋਈ ਚੱਕਰ ਨੂੰ ਤੂੰ ਛਾਪਾ ਮਾਰਾਂਗਾ, ਬਾਹਰ ਹੀ ਮੈਂ ਦੇਖਾਂਗਾ ਗਵਾਂਢੀਆਂ ਦੇ ਘਰ ਛੱਤ ਤੇ ਬੈਠ ਕੇ। ਜੇ ਮੇਰੇ ਸਾਲੇ ਦੇ ਨਾ ਉਹ ਆਇਆ ਨਾ, ਤੂੰ ਆਪਦੇ ਵਾਲਾ ਹਿਸਾਬ ਲਾ ਲਈ, ਤੇਰਾ ਬਣਦਾ ਕੀ ਹੈ।
ਉਹ ਆਵੇ ਦਾ, ਤੂੰ ਇਹ ਗੱਲ ਛੱਡ ਦੇ, ਆਵੇ ਦਾ ਹੀ ਉਹ ਰੋਜ਼ ਆਂਦਾ ਹੀ, ਉਹ ਟਲਣ ਵਾਲਾ ਕੋਈ ਨਹੀਂ ਆਈ। ਹੂੰ।
ਮੇਰੇ ਸਾਲੇ ਦਾ ਨਾ ਕੱਪੜੇ ਚੱਜ ਦੇ ਪਾਉਂਦਾ ਨਾ ਕੁਛ, ਵਾਲ ਤਾਂ ਵੇਖ ਏਡੇ ਏਡੇ ਛੱਤਲੇ ਬਣਾਈ ਫਿਰਦਾ। ਪ੍ਰੀਤ, ਪ੍ਰੀਤ, ਰੋਟੀ ਪੈਕ ਹੋ ਗਈ ਆ?